ਰੰਗ ਹਾਂ।
ਤੜਕੇ 1.25 ਲੱਖ ਬੱਕਰੇ ਦਾ ਮੰਗਦਾ ਯਾਰ।
ਆਪਾਂ ਤਾਂ ਯਾਰ ਉਹਨਾਂ ਵਾਲੇ ਲੈਣੀਆਂ ਵੀ ਨਹੀਂ ਯਾਰ, ਐਵੇਂ ਛੱਡ ਪਰੇ।
ਬੱਕਰੇ ਕੱਲੇ ਦਾ ਕੀ ਮੰਗਿਆ?
ਹਾਂ, ਮੰਗੀ ਵੀ
ਆ ਸਾਰੀਆਂ ਹੀ ਲਾਊਗਾ ਯਾਰ ਬੱਬੂ।
ਸਾਰੀਆਂ ਦੇ ਕਰ
ਨੇੜੇ ਨੇੜੇ ਦੇ ਰਾਜੂ।
ਦੋਏ ਨੇੜੇ ਨੇੜੇ ਦੇ ਟੱਕਰ ਹੈ ਦੋਵਾਂ ਦੀ।
ਦੂਰ ਦੇ ਤਾਂ ਆਪਾਂ ਹੀ ਆ।
ਉਹਨੇ 15 ਲਾਤਾ ਯਾਰ।
15 ਯਾਰ ਥੋੜਾ ਤਾਂ ਨਹੀਂ ਯਾਰ, ਬੱਕਰੇ ਦੇ ਵਿੱਚ ਹੀ ਯਾਰ ਜਾਨ ਵੀ ਹੈ।
ਹਾਂ।
ਹੱਡ ਬਾੜੇ ਰੜਕਦੀ ਹੈ।
ਉਹਨੇ ਲਾਇਆ ਸੀ ਰਾਜੂ 13.5, ਅਸੀਂ 14 ਕਹਿ ਕੇ 15 ਕਹਿਤਾ।
ਚਲੇ ਮੈਂ ਆਖਿਆ ਵੀ 15 ਪਾ ਲਾ ਯਾਰ ਕੋਈ
ਮਹੂਰਤ ਤਾਂ ਕਰਨ ਨੇ ਆਪਾਂ Bakra ਦਾ ਵੇਚੀਏ 15 ਦਾ।
ਦੇ ਦੇ।
ਖਰਚਾ ਪਰਚਾ ਕੁਸਤਾ ਬਣਾਈਏ।
ਸਹੀ ਗੱਲ ਹੈ।
ਲੱਗਣਾ।
ਉਹ ਜੇਬ ਗਰਮ ਕਰੀਏ।
ਉਹ ਮੂੰਹ ਆਇਆ ਪਿਆ, ਫਿਰ ਮੈਨੂੰ ਵੀਡੀਓ ਚ ਆਖਣਾ ਪੈਂਦਾ। ਆ ਚੀਜ਼ਾਂ ਤੈਨੂੰ ਪਤਾ ਨਹੀਂ ਜੇ ਸੰਭਾਲੀਆਂ ਸੀਗੀਆਂ, ਇਹਨਾਂ ਦਾ ਕਰਦਾ ਸੀ ਗੌਰ ਤੂੰ।
ਤੂੰ ਇਹ ਕਿਹਦਾ
ਟਾਈਫਾਇਡ ਹੋਇਆ ਪਿਆ ਤੈਨੂੰ, ਸਿੱਧੀ ਪੰਜਾਬੀ ਚ ਦੱਸਦਾ ਮੈਂ ਮਾਲ।
ਬੱਕਰੇ ਬੱਕਰੇ ਨੂੰ ਨਹੀਂ, ਨਾਲ ਇਹਨੂੰ ਵੀ ਹੋਇਆ ਪਿਆ ਟਾਈਫਾਇਡ। ਆ ਦੇਖ ਇੱਥੇ ਹੁੰਦਾ ਆ ਫੇਫੜਿਆਂ ਚੋਂ।
ਹਾਂ, ਇਹ ਹੁਣ ਕੱਲਾ ਬੋਕ ਦਾ ਨਾਲ ਹੀ
ਟਾਈਫਾਇਡ ਦਾ ਤਾਂ।
ਟਾਈਫਾਇਡ ਦੇ ਫੇਫੜਿਆਂ 'ਚ ਖਰਾਬੀ ਹੈ।
ਇਹਨੂੰ ਫਿਫਰੇ ਦੇ ਜਾ ਕੇ ਲੋਟ ਕਰੋ ਫਿਫਰੇ ਦੇ।
ਖਰਾਬੀ ਹੈ ਫੇਫੜਿਆਂ 'ਚ।
ਚੱਲ ਰਾਜੂ ਨਿਬੇੜ ਫੜਾ ਯਾਰ, ਸਾਈ ਫੜਾ, Bakra ਲਈਏ ਚੱਲੀਏ।
ਨਵੇੜੋ ਯਾਰ, ਨਵੇੜੋ।
ਲੈ ਓਏ।
ਨਹੀਂ ਹੁੰਦਾ।
ਕੌਰਾ ਕਰ ਹੱਥ ਉਹ ਫੜਾ ਦੇ ਹੱਥ ਕਰ।
ਰਾਜੂ, ਬਾਹਲਾ ਨਹੀਂ ਹੋਣਾ ਬੱਕਰੇ ਨੂੰ ਬਾਈ, ਬੁਖਾਰ ਵੀ ਹੈਗਾ ਵਿੱਚ। ਹੱਥ
ਚੱਲ ਕੋਈ ਨਹੀਂ ਰਾਜੂ, ਤੈਨੂੰ ਥੋੜਾ ਮੋੜਾਂਗੇ।
ਚੱਲ ਕੋਈ ਨੀ, ਕੁਛ ਵੀ
ਮੇਰੀ ਸੁਣ ਗੱਲ ਆ ਯਾਰ।
ਰਾਜੂ, ਤੂੰ ਤਾਂ ਜਾਣਦਾ ਨਾ ਸਾਰੀ ਗੱਲ।
ਇਹਨੂੰ ਤਾਂ ਬੁਖਾਰ ਹੈ, ਟਾਈਫਾਇਡ ਆ, ਤਾਂ ਤੈਨੂੰ ਲਾਉਣਾ ਪਊ।
ਲਾਉਣਾ ਤਾਂ ਪੈਣਾ ਹੀ ਨਾ ਆਪਾਂ ਨੂੰ।
ਰਾਜੂ ਜਾਇਜ਼ ਕਰਕੇ ਨਿਬੇੜ।
ਲੈ ਬਾਈ ਉਹ ਪੂਰਾ 15 ਦਾ।
ਨਾਲ ਮੈਨੂੰ ਮੈਨੂੰ ਵੀ ਲੈ ਜੀ ਨਾਲ।
ਪੂਰਾ 15 ਦਾ।
ਤੂੰ ਵੀ ਚੱਲੀ ਮਾਲ ਚਾਰਾ ਕਰੀ।
ਦੇ ਦੇ।
15 ਦਾ ਦੇਈ ਜਾਂਦਾ ਸੀ ਇਹ ਕਰੀ।
ਫਿਰ ਹੋਰ ਕਿੰਨੇ ਦਾ?
ਚੱਲ ਲਿਖਾਈ ਕਰਾ ਦਿੰਦੇ ਆ, ਦਫਾ ਕਰ ਪਰੇ।
ਓਏ ਕਿੰਨੇ ਦਾ?
ਲਿਆ ਗੁਰਪ੍ਰੀਤ, ਪੈਸੇ ਕਿੱਥੇ ਆ?
ਕਿੰਨੇ ਦਾ?
ਫਰਕ ਹੈ।
ਪੈਸੇ ਵਾਧੂ ਪਏ ਕੰਨ ਚ।
ਵਾਧੂ ਪਏ।
ਕੰਨ ਚ।
ਉਹ ਲੈ ਕੰਨ ਦਾ ਪਾਸੇ ਹੋ ਗਏ।
30,000 ਦਾ।
20,000 ਦਾ ਦਾ।
ਸਣੇ ਤੇਰਾ ਮੁੱਲ ਮੰਗਦਾ ਹੈ।
ਲੈ ਮੈਨੂੰ ਲੈ ਨਾਲ।
ਲੈ ਜੂਗਾ, ਬੱਕਰੀਆਂ ਚਰਵਾਈ ਜਾਊ।
ਲੈ ਮਾਲ ਚਲਵਾਇਆ ਕਰੂ ਇਹ ਮੈਂ ਮਾੜਾ ਕੀ ਇਸ ਨੂੰ।
ਉਹ ਚਲਾ ਦਿਨ ਚ ਟੱਪ ਜਾਣਗੇ ਫਿਰ।
ਚਲੋ ਉਹ ਤਾਂ ਅਗਲੇ ਦੀ ਕੱਢ ਕੇ ਰੱਖ
ਲੈ ਕੇ ਜਾਏਗਾ ਮੈਨੂੰ।
ਹਾਂ, ਦਿਨ ਚ ਟੱਪ ਜਾਣਗੇ ਠੰਡ।
ਦਿਨ ਟੱਪਣੇ ਲੈ।
ਰਾਜੂ ਇੱਕ ਮਿੰਟ ਬ੍ਰੇਕ ਮਾਰ ਕੇ ਨਾ ਤੈਨੂੰ ਮਾੜਾ ਸਾਈਡ ਤੇ ਪੰਜਾਬੀ ਸਮਝਾ ਕੇ ਲਿਆ।
ਹਾਂ।
ਇਹ ਬੋਲੀ ਦਾ ਹਿੰਦੀ ਆਪਾਂ ਨੂੰ ਲੱਗਦੀ ਸਮਝ। ਜਾ ਇੱਧਰ ਦੋਵੇਂ ਲੈ ਜਾ, ਆ ਜਾ।
ਸਮਝ ਆਉਂਦੀ ਹੈ ਮੈਨੂੰ ਸਾਰੀ।
ਨਹੀਂ, ਇਹ ਹਿੰਦੀ ਬੋਲਦਾ, ਆਪਾਂ ਨੂੰ ਸਮਝ ਨਹੀਂ ਆਉਂਦੀ। ਸਾਈਡ ਤੋਂ ਕੋਈ ਸਾਈਡ ਤੋਂ ਜਾ।
ਬੱਕਰੇ ਦੇ ਪੱਲੇ ਹੈ ਨਹੀਂ ਕੁਛ। ਤੇਰਾ ਮਾਲ ਸਾਰਾ ਹੱਲ ਜੂਗਾ।
ਪੂਰਾ ਪੰਜਾਬੀ ਪੜ੍ਹਾ ਕੇ ਲਿਆਈ ਊੜੇ ਆੜੇ ਤੋਂ।
ਸਾਰਾ ਦਿਨ ਕਰ।
ਬੋਕ ਹਿੱਲ ਗਿਆ ਨਾ ਸਾਰਾ ਮਾਲ ਮਿੰਟੋ ਮਿੰਟ ਹੀ ਜਾਣਾ।
ਫੇਰ ਹੱਲ ਜੂਗਾ ਇਹਦਾ ਮਾਲ।
ਭਰਾ ਉਹ ਗਰਮੀ ਖਾ।
ਡੂੜੇ ਡੂੜ ਕਰੀ ਜਾਂਦੇ, ਇੱਕ ਦਾ ਸਲਾਹਕਾਰ ਹੋਰ ਹੈ ਉਹ ਟੋਪੀ ਜਿਹੀ ਵਾਲਾ, ਕਹਿੰਦਾ ਸਾਡੇ ਪੈਸੇ ਨਹੀਂ ਪੂਰੇ ਹੁੰਦੇ।
ਚਲੋ ਉਹ ਤੇ ਯਾਰ ਆਪਦਾ ਕਰੀ ਜਾਣਗੇ, ਆਪਾਂ ਤਾਂ ਨਿਬੇੜੇ। ਹਾਂ, ਛੱਡੋ ਨਹੀਂ ਕਿਹੜਾ।
ਜਿਹੜਾ ਮੈਂ ਲੈਣਾ।
ਸਾਰੇ ਬੋਕ ਸਾਰੀਆਂ ਦੇ ਢੇਰ।
ਨਹੀਂ ਨਹੀਂ, ਮੈਂ ਤਾਂ Bakra ਲੈਣਾ, ਬੋਕ ਮੈਂ ਨਹੀਂ ਲੈਣਾ। ਬੱਕਰੇ ਦੇ ਲੈਣਾ ਤਾਂ ਪੈਸੇ ਲੈ ਲੈ ਮੇਰੇ ਕੋਲ।
Bakra ਕਿਹੜਾ ਹੈ?
ਉਹ ਵੱਡਾ ਯਾਰ।
ਆਹ ਜਿਹੜਾ ਤੇਰੇ ਸਿਰ ਤੇ।
ਇਹ ਨਹੀਂ ਯਾਰ ਉਹ।
ਇਹ ਤਾਂ ਚੱਲ ਇਹਦਾ ਕਰ ਲਓ ਪਹਿਲਾਂ, ਇਹਦਾ ਹੀ ਹੁੰਦਾ ਪਿਆ, ਚੱਲ ਕਰ ਪਰੇ।
ਚੱਲ ਉਹ
ਹਾਂ, ਫਿਰ ਉਹ ਤੇਰਾ ਕਰਾ।
ਖੜ ਜਾ ਬਾਈ 2 ਮਿੰਟ ਯਾਰ ਅੰਕਲ।
ਨਹੀਂ, Bakra ਪਾਸੇ ਹੀ ਕਰਦਾ ਕੋਈ ਨਾ।
10 11 ਨਾ ਕਹਦੇ ਸਣੇ। ਇੱਕ ਆਹ ਖੜੀ ਇੱਧਰ।
ਯਾਰ
ਇਹ ਐਸੇ ਬੋਕ ਤੋਂ ਬਣੀਆਂ ਬੱਕਰੀਆਂ ਆ ਵੀ ਹੈ ਬੱਚੇ ਤੇ ਆਉਣਗੇ ਹੁਣ।
ਉਹ ਚੱਲ ਬਣੀਆਂ ਉਹਨੂੰ ਕਿਤੇ ਨਹੀਂ, ਬੱਚੇ ਵੇਚਦਾ ਇਹ।
ਨਾ
ਇਹ ਤਾਂ ਅੱਜ ਗਈਆਂ, ਕੱਲ ਨੂੰ ਹੋਰ ਪਾਸੇ।
ਉਹ ਬਾਈ ਕਹਿੰਦਾ ਇਹਦਾ ਬੱਚਾ ਹੈਗਾ ਕੋਈ ਆ ਸੋਣਗੇ ਇਹਦਾ ਬੱਚੇ ਦਾ ਇਸ।
ਛੱਡ ਕਿਹੜਾ ਸਾਨੂੰ ਬੱਕਰਾ ਦੇ ਤੇ ਅਸੀਂ ਜਾਈਏ ਘਰ ਨੂੰ ਯਾਰ।
ਤੂੰ ਕਿੰਨੇ ਸਾਰੀਆਂ ਦੇ ਕਿੰਨੇ ਮੰਗੇ ਐ?
ਅਸੀਂ ਕੋਈ ਸਾਰੀਆਂ ਨਹੀਂ ਪਾਉਣੀ ਰਾਜੂ, ਆਪਾਂ ਨਹੀਂ ਪਾਉਣੀਆਂ ਸਾਰੀਆਂ।
ਹੈ
ਸਾਰਾ ਮਹਿੰਗਾ ਨਾ ਦਾ ਮਾਲ ਆਪੇ ਅੱਡ ਅੱਡ ਕਰਕੇ ਵੇਚ ਲੂਗਾ, ਆਪਾਂ ਤਾਂ ਕੱਲਾ ਉਹ ਲੈਣਾ।
ਕੱਲਾ ਬੱਕਰੇ ਨਿਬੇੜ ਲੋ।
ਹਾਂ
ਹਾਂ, ਬੱਕਰੇ ਦੱਸ ਕਿੰਨੇ ਹਜ਼ਾਰ ਲੈਣੇ ਨੇ?
30,000 30।
ਹੈ
ਲੈ ਫਿਰ ਕੀ ਕਰਕੇ ਆਇਆ ਉਧਰ ਇੰਨਾ ਚਿਰ? ਐਵੇਂ ਅੱਧਾ ਘੰਟਾ ਮੂੰਹ ਨਹੀਂ ਝਾਕੇ ਦੇ ਬੰਦੇ ਤੇਰੇ।
ਨਹੀਂ ਸੌਦਾ ਹੁੰਦਾ ਯਾਰ ਇਹ ਬਾਈ।
ਹਾਂ
ਵੀਰੇ ਜੇ ਵੇਚਣਾ ਨਾ ਤਾਂ ਵੇਚ।
ਹਿਸਾਬ ਦਾ ਹੀ ਮੰਗ ਬਾਈ।
ਸੋਹਣਿਆ
ਖਰਚਾ ਹੈ ਪੂਰਾ 16,000 ਦਾ ਦਿੰਨੇ।
ਰਾਜੂ, ਨਾ ਐਵੇਂ ਛੱਡ ਪਰੇ ਯਾਰ, ਬਸ ਨਹੀਂ ਯਾਰ ਗਾ
ਫੜਾ ਦੇ, ਫੜਾ ਦੇ, ਕੋਈ ਨਹੀਂ,
ਸਾਰੇ ਉਹਦਾ ਕਰਾ
ਵੇਚਣਾ।
16 ਦਾ
ਦੇ ਆ ਸਣੇ
ਉਹ ਸਾਰੀਆਂ
ਹੈ
ਸਾਰੀ ਡੇਰੀ
ਦਾ ਵੀ ਹੋ ਜਾਊਗਾ ਬਾਈ, ਅੱਡੋ ਅੱਡ ਖਾਣਾ ਕਰਕੇ ਮਾਲ ਵਿਕੂਗਾ।
ਹੈ।
ਸਾਰੀ ਡੇਰੀ ਦਾ ਕਰਾ ਦੇ ਬਸ।
ਉਹ ਤੇਰੀ ਬਾਈ ਸਾਰੇ ਹਿੱਲ ਜਾਣਗੇ ਜੋ ਬੱਕਰੇ ਦਾ ਹੋ ਗਿਆ।
ਤੇ ਦੂਜੀ
ਸਾਰੀ ਡੇਰੀ
ਤੂੰ ਇਹਦਾ ਬੋਕ ਦਾ ਕਰ।
ਕਿਉਂ ਤੂੰ?
ਓਏ ਕੱਲੀ ਕੱਲੀ ਵੇਚ ਲਾਂਗੇ।
ਹੈਂ?
ਸਾਰੀਆਂ ਦਾ 40 ਲਾਇਆ, ਫੜ ਲੈ, ਭੱਜਦੇ ਨਹੀਂ।
ਨਹੀਂ ਨਹੀਂ, ਤੂੰ ਗੱਲ ਸੁਣ, ਇਹ ਪੰਜ ਪੰਜ ਇਹਨਾਂ ਦਾ ਤੇ 16 ਉਹਦਾ, ਗਿਣ ਇਹਨਾਂ ਦਾ ਸਾਰਿਆਂ ਦਾ।
ਖੜ ਜਾ, ਖੜ ਜਾ, ਖੜ ਜਾ, ਜੋੜ ਤਾਂ ਕਰ ਲਈਏ।
ਉਹ ਬਾਬਾ ਵੇ।
ਹਾਂ, ਜੋੜ ਕਰ ਲਓ।
ਇਹ ਦਸਾਂ ਦਾ ਕਿੰਨਾ ਹੋ ਗਿਆ?
60,000 ਹੋ ਗਿਆ।
ਚੁੱਪ ਕਰ ਜੀ ਓਏ, ਥਾਪੜੇ ਨਾ ਖਾ ਲਈ, ਚੁੱਪ ਕਰ ਜੀ।
ਸਾਂਢੀ ਦੇ ਦੋ ਤਾਂ ਨਾ ਵੇਲ ਕਰਾਂਗਾ।
ਤੂੰ ਲੈਣਾ, ਤੂੰ ਲੈਣਾ
ਓਏ ਆ ਲੈਂਦਾ ਬਾਈ ਮੈਂ ਤਾਂ ਯਾਰ।
ਮੈਂ ਤੇ ਯਾਰ ਕੱਲਾ ਲੈਂਦਾ ਸੀ
ਹੁਣ ਆਪ ਸਵਾ ਜਣਾ ਝੂਠ ਬੋਲਿਓ ਕਿਉਂ ਵੇਚਿਆ?
ਚੱਲ ਯਾਰ ਕੋਈ ਨਹੀਂ, ਉਹ ਹੋ ਗਿਆ ਸ਼ਹਿਰ ਦੇ ਲੈ ਗਏ ਯਾਰ, ਹੋ ਗਿਆ ਸ਼ਹਿਰ ਦੇ, ਚੱਲ ਹੋਰ।
ਖੜ ਜਾ ਯਾਰ, ਕਿਉਂ ਕੀ ਹੈ ਤੇਰਾ ਦਿਮਾਗ ਹੱਲ ਗਿਆ ਕੰਜਰ ਦਾ? ਕੁੱਟੇਗਾ ਨਾ ਮੈਨੂੰ ਕਟਵਾਵੇਂਗਾ।
ਹਾਂ ਰਾਜੂ ਲੈ ਵੱਖੇ ਬਾਹਰ ਗਏ।
ਮੇਰੀ ਫੁੱਦੂ ਗੱਲ ਕਰਾਉਣਾ ਤੂੰ, ਮੇਰੀ ਬੇਇੱਜ਼ਤੀ ਕਰਾਉਣਾ।
ਸਹੀ ਗੱਲ ਹੈ। ਹਾਂ,
ਤੇ ਉੱਥੇ ਫਿਰ ਅਗਲ ਗਿਆ।
ਖੜ ਜਾ ਫਿਰ ਮੜ ਜਾ ਓਏ, ਖਰਚਾ ਯਾਰ, ਖਰਚਾ
ਜਿਹੜੀ ਜ਼ਬਾਨੋਂ ਨਿਕਲ ਗਈ ਇਹ ਤੋਂ ਭੱਜਦੇ ਨਹੀਂ।
ਭੈਣ ਚੋਦ ਲੜਾਤਾ।
ਖਰਚੋ ਬਈ, ਖਰਚਾ ਲਾਣੇਦਾਰੋ। ਹੁਣ ਮੇਰੀ ਵੀ ਗੱਲ ਤੇ ਫੁੱਲ ਕਰਾਓ।
ਹੁਣ ਨਾ ਤੂੰ ਹੋਇਓ।
ਹਾਂ ਹਾਂ,
ਇਹ ਹੈ ਵਿਚਾਰਾ ਗਰੀਬ ਭੋਲਾ, ਵੀਡੀਓ ਦੇਖਣ ਵਾਲੇ ਆਪਾਂ ਨੂੰ ਦੇਣਗੇ ਗਾਲਾਂ, ਪਰ ਆਪਾਂ ਗਾਲਾਂ ਨਹੀਂ ਖਾਣੀਆਂ। ਫਾਇਦਾ ਤੇਰਾ ਵੀ ਹੋ ਜੇ, ਇਹਦਾ ਵੀ ਹੋ ਜੇ। ਇਹ ਗੱਲ ਹੈ। ਮੈਂ ਹੁਣ ਬੱਬੂ ਸੌਦਾ ਕਰੂੰਗਾ।
ਹਾਂ ਮੈਂ ਤਾਂ ਦੇਖ ਲਾ ਤੂੰ ਆਪ ਹੀ
ਲੈ ਜਰਾ ਕਿ
ਚੱਲ
ਯਾਰ, ਐ ਥੋੜੀ
ਉਹਦਾ ਕੁੱਟ
ਦੱਸ ਕੀ ਕਹਿੰਦਾ ਨਹੀਂ ਯਾਰ,
ਯਾਰ।
ਕੇ ਖੋਹੇਗਾ ਮਾਲ ਅਗਲੀ ਦਾ।
ਜੈ ਉਹ ਚੁੱਪ ਕਰ ਯਾਰ ਤੂੰ, ਜੇ ਤੂੰ ਜਾਇਜ਼ ਕਹੇਗਾ ਤਾਂ ਅਸੀਂ ਮੰਨ ਜਾਂਗੇ।
ਆ ਇਹ ਥੋੜੀ ਵਿੱਚ ਨਰਮ ਵੀ ਹੈਗੇ ਆ ਯਾਰ।
ਓਏ ਚੁੱਪ ਕਰ ਜਾ, ਉਰਾ ਕਰ ਓਏ ਹੱਥ। ਇਹ 60 ਤੇ 7000 ਦੀਆਂ ਮੁੱਕ ਗਿਆ, ਲੱਖ ਰੁਪਏ ਫੜ।
ਹਾਂ
ਚੱਲ ਹੋ ਗਿਆ ਯਾਰ।
ਠੀਕ ਹੈ, ਠੀਕ ਹੈ। ਲਿਖਾਈ ਆਪੋ ਆਪਦੀ, ਛੋੜ ਮਰਜ਼ੀ ਦੀ,
ਹਾਂ ਠੀਕ ਹੈ, ਚਲੋ ਬਸ ਠੀਕ ਹੈ
ਹੈਲੋ
ਬਾਕੀ ਸਾਰੀਆਂ ਚੋਂ ਦਲਾਲੀ
ਬਈ, ਕਰਾਓ ਲਿਖਾਈ
ਤੋਰੀ ਮੜਾ।
ਆ ਵੀਡੀਓ।
11।
ਲਓ ਜੀ, 11 ਬੱਕਰੀਆਂ ਦਾ ਸੌਦਾ ਹੋਇਆ। ਆਹ ਬੋਕ ਆ ਪਰੇ ਹੀ ਭਾਈ।
ਲੈ ਬਾਈ, ਮੇਰੀ ਵੀਡੀਓ ਬਣਾ ਲਓ ਇਹ ਨਾਲ। ਨਹੀਂ, ਬਹੁਤ ਚਾਰੀਆਂ ਇਹਨਾਂ ਨਾਲ ਯਾਰ ਬੱਕਰੀਆਂ।
ਆ ਬੋਕ ਆ ਵਿੱਚ 67,000 ਦੇ ਵਿੱਚ ਸੌਦਾ ਹੋਇਆ ਦੋਸਤੋ।
ਹਾਂਜੀ ਹਾਂਜੀ, 67,000।
11 ਨਾਲ।